ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਕਣਕ ਦੇ ਰੇਟਾਂ ਦੀ। ਇਸ ਟਾਈਮ ਕਣਕ ਕੀ ਰੇਟ ਵਿਕ ਰਹੀ ਹੈ, ਪੂਰੀ ਗੱਲਬਾਤ ਅੱਗੇ ਆਪਾਂ ਕਰਾਂਗੇ। ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਜਰੂਰ ਰੇਟ ਆਪੋ ਆਪਣੇ ਸ਼ਹਿਰਾਂ ਦੇ ਸਾਂਝੇ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਆ ਕਰੋ, ਤਾਂ ਜੋ ਹਰੇਕ ਤੱਕ ਰੇਟ ਜਿਹੜਾ ਉਹ ਪਹੁੰਚ ਸਕੇ ਹਰੇਕ ਸ਼ਹਿਰ ਦਾ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ, ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਗੱਲ ਕਰਦੇ ਹਾਂ ਜੀ ਰੇਟਾਂ ਦੀ। ਕਣਕ ਦੇ ਰੇਟ ਬਹੁਤ ਵਧੀਆ ਚੱਲੀ ਜਾਂਦੇ ਆ, ਡਿਮਾਂਡ ਦਿਨੋਂ ਦਿਨ ਕਣਕ ਦੀ ਵੱਧ ਰਹੀ ਆ। ਸੋ ਦਿਨੋਂ ਦਿਨ ਰੇਟ ਜਿਹੜਾ ਉਹ ਵੱਧ ਰਿਹਾ ਕਣਕ ਦਾ। ਸ਼ੁਰੂ ਕਰਦੇ ਹਾਂ ਜੀ ਤਰਨਤਾਰਨ ਤੋਂ। ਇੱਥੇ ਕਣਕ ਦਾ ਰੇਟ 2650 ਰੁਪਏ ਤੱਕ ਜਿਹੜੀ ਕਣਕ ਵਿਕ ਰਹੀ ਹੈ ਵਧੀਆ। ਅੱਗੇ ਗੱਲ ਕਰਦੇ ਹਾਂ ਜੀ ਸ਼੍ਰੀ ਅੰਮ੍ਰਿਤਸਰ ਦੀ। ਇੱਥੇ ਕਣਕ ਦਾ ਰੇਟ ਜਿਹੜਾ ਵਾ 2680 ਰੁਪਏ ਤੋਂ ਲੈ ਕੇ ਤੇ 2700 ਰੁਪਏ ਤੱਕ ਵੀ ਕਣਕ ਜਿਹੜੀ ਇੱਥੇ ਵਿਕੀ ਆ। ਤੇ ਇੱਧਰ ਗੱਲ ਕਰ ਲੈਂਦੇ ਜੀ ਆਪਾਂ ਅੱਗੇ ਜਲੰਧਰ ਏਰੀਏ ਦੀ। ਇੱਥੇ ਕਣਕ ਦਾ ਰੇਟ 2690 ਰੁਪਏ ਤੱਕ ਕਣਕ ਵਿਕ ਰਹੀ ਆ ਜਲੰਧਰ ਸ਼ਹਿਰ ਦੇ ਵਿੱਚ। ਤੇ ਆਸ-ਪਾਸ ਛੋਟੇ ਕਸਬਿਆਂ ਸ਼ਹਿਰਾਂ ਦੀ ਗੱਲ ਕਰ ਲਈਏ ਤੇ ਉੱਥੇ 2625 ਤੋਂ 2650 ਦੇ ਵਿੱਚ ਵਿੱਚ ਕਣਕ ਦਾ ਰੇਟ ਜਿਹੜਾ ਉਹ ਚੱਲ ਰਿਹਾ। ਲੁਧਿਆਣੇ ਦੀ ਗੱਲ ਕਰ ਲੈਂਦੇ ਜੀ, ਉੱਥੇ ਕਣਕ 2725 ਰੁਪਏ ਤੱਕ ਵਿਕੀ ਆ ਲੁਧਿਆਣੇ ਸ਼ਹਿਰ ਦੇ ਵਿੱਚ। ਲਾਗੇ ਆਸ-ਪਾਸ ਛੋਟੇ ਕਸਬਿਆਂ ਸ਼ਹਿਰਾਂ ਦੀ ਗੱਲ ਕਰ ਲਈਏ ਤੇ 2650 ਤੱਕ ਜਿਹੜੀ ਕਣਕ ਵਧੀਆ ਜਿਹੜੀ ਉਹ ਵਿਕ ਰਹੀ ਆ। ਓਵਰਆਲ ਆਪਾਂ ਗੱਲ ਕਰ ਲਈਏ ਤੇ ਕਣਕ ਜਿਹੜੀ ਆ 2650 ਨੂੰ ਹੱਸ ਕੇ ਜਿਹੜੀ ਕਣਕ ਜਿਹੜੀ 2650 ਨੂੰ ਵਿਕ ਰਹੀ ਆ। ਇੰਨੀ ਕੁ ਜਾਣਕਾਰੀ ਆਪਣੇ ਤੱਕ ਪਹੁੰਚੀ ਸੀ। ਹੋਰ ਨਵੀਂ ਅਪਡੇਟ ਆਉਂਦੀ ਆਪਾਂ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਧੰਨਵਾਦ ਜੀ।